ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਲਾਲਜਵਲੋਂ ਇੱਕ ਵਿਸ਼ੇਸ਼ ਅਪਡੇਟ ਪ੍ਰੋਫੈਸਰ ਦਿੰਦਲਪਾਲ ਸਿੰਘ ਭੁੱਲਾ ਦਾ ਹੁਣਾਂ ਦੀ ਰਿਹਾਈ ਦੇ ਵਾਸਤੇ ਦਿੱਲੀ ਹਾਈ ਕੋਰਟ ਦੇ ਵਿੱਚ ਜੋ ਪਟੀਸ਼ਨ ਲਗਾਈ ਗਈ ਸੀਗੀ ਉਹਦੀ ਅੱਜ 15 ਅਕਤੂਬਰ 2025 ਨੂੰ ਤਰੀਕ ਸੀਗੀ ਤੇ ਜਸਟਿਸ ਨੀਨਾ ਬਾਂਸਲ ਕ੍ਰਿਸ਼ਨਾ ਦੀ ਅਦਾਲਤ ਦੇ ਵਿੱਚ ਤੇ ਇਸ ਗੱਲ ਦੀ ਸੁਣਵਾਈ ਹੋਈ ਸੀ ਸੁਣਵਾਈ ਦੇ ਦੌਰਾਨ ਪ੍ਰੋਫੈਸਰ ਦੰਦਰਪਾਲ ਸਿੰਘ ਭੁੱਲਰ ਵੱਲੋਂ ਸੀਨੀਅਰ ਐਡਵੋਕੇਟ ਰੈਬਕਾ ਐਮ ਜੋਨ ਤੇ ਐਡਵੋਕੇਟ ਚਿੰਮੇ ਕਨੋਜੀਆ ਪੇਸ਼ ਹੋਏ ਸਨ ਤੇ ਉਸ ਦੇ ਵਿੱਚ ਇਹ ਕਨਸਿਡਰ ਕੀਤਾ ਗਿਆ ਕਿ ਪ੍ਰੋਫੈਸਰ ਦੰਦਰਪਾਲ ਸਿੰਘ ਭੁੱਲਰ ਦੀ ਦਸੰਬਰ 2023 ਦੇ ਵਿੱਚ ਸਮੇਂ ਦੀ ਸਰਕਾਰ ਦੀ ਜਿਹੜੀ ਐ ਸੈਂਟੈਂਸ ਰੂਬੋਤ ਸੀ ਜਿੱਕਰ ਜੋਗਾ ਉਦੋਂ ਸਰਕਾਰ ਕੇਜਰੀਵਾਲ ਆਮ ਆਦਮੀ ਪਾਰਟੀ ਦੀ ਸੀ ਉਦੋਂ ਉਹਨਾਂ ਦਾ ਜਿਹੜਾ ਵਿਹਾਈ ਦਾ ਜਿਹੜਾ ਨਕਸ਼ਾ ਸੀਗਾ ਰਿਹਾਈ ਦੀ ਉੱਤੇ ਨੌਟ ਰਿਕਮੈਂਡ ਕੀਤਾ ਗਿਆ ਸੀ ਰਜੈਕਟ ਕੀਤੀ ਸੀ ਰਿਹਾਈ ਤਾਂ ਉਸ ਤੋਂ ਬਾਅਦ 24 ਦੇ ਵਿੱਚ ਚੈਲੰਜ ਕੀਤਾ ਗਿਆ ਸੀਗਾ ਤੇ ਇਹ ਡਾਇਰੈਕਸ਼ਨ ਕੀਤੀ ਗਈ ਆ ਦਿੱਲੀ ਹਾਈ ਕੋਰਟ ਵੱਲੋਂ ਕੇ ਪ੍ਰੋਫੈਸਰ ਦਿੰਦਰਪਾਲ ਸਿੰਘ ਭੁੱਲ ਦੇ ਦੀ ਰਿਹਾਈ ਜਿਹੜੀ ਕੇ 30 ਸਾਲ ਤੋਂ ਉੱਤੇ ਦੀ ਕਸ਼ਟਨੀ ਹੋ ਗਈ ਆ ਤੇ ਉਹਨਾਂ ਦੀ ਜੇਲ੍ਹ ਸੈਂਟੈਂਸ ਨੂੰ ਸੁਪਰੀਮ ਕੋਰਟ ਨੇ ਉਮਰ ਕੈਦ ਦੇ ਵਿੱਚ ਬਦਲਿਆ ਸੀ ਉਹਨਾਂ ਦੀ ਸੈਂਟੈਂਸ ਰਿਵਿਊ ਬੋਰਡ ਜਿਹੜਾ ਵੀ ਕੋ ਅਗਲਾ ਹੋਵੇ ਉਹਦੇ ਵਿੱਚ ਰੀ ਕਨਸੀਡਰ ਕੀਤੀ ਜਾਵੇ ਫਰੈਸ਼ ਤੇ ਜਿਹੜੀ ਪਟੀਸ਼ਨ ਲਗਾਈ ਗਈ ਆ ਭੁਲਨ ਸਾਹਿਬ ਵੱਲੋਂ ਦਿੱਲੀ ਹਾਈ ਕੋਰਟ ਵਿੱਚ ਉਹਨੂੰ ਉਹਨਾਂ ਦੀ ਜਿਹੜੀ ਰਿਪਰੈਜ਼ੈਂਟੇਸ਼ਨ ਜਿਹੜੀ ਆ ਉਹ ਕਨਸੀਡਰ ਕੀਤੀ ਜਾਵੇ ਤੇ ਨੈਕਸਟ ਸੈਂਟੈਂਸ ਦੇ ਵੂ ਬੋਲਦੇ ਵਿੱਚ ਉਹਨਾਂ ਦੀ ਰਿਹਾਈ ਦਾ ਕੇਸ ਉਚਾਰਿਆ ਜਾਵੇ ਅਗਲੀ ਤਾਰੀਖ ਭੁਲਨ ਸਾਹਿਬ ਦੇ ਰਿਹਾਈ ਦੇ ਸਬੰਧ ਦੇ ਵਿੱਚ ਇਹ ਦਿੱਲੀ ਹਾਈ ਕੋਰਟ ਵਿੱਚ 13 ਫਰਵਰੀ 2026 ਰੱਖੀ ਗਈ ਆ ਤੇ ਉਸ ਤੋਂ ਪਹਿਲਾਂ ਸੈਂਟੈਂਸ ਰਿਵਿਊ ਬੋਰਡ ਜਿਹੜਾ ਵੀ ਆਉਂਦੇ ਦਿਨਾਂ ਦੇ ਵਿੱਚ ਆਉਂਦੇ ਮਹੀਨਿਆਂ 'ਚ ਹੋਏਗਾ ਉਹਦੇ ਵਿੱਚ ਭੁੱਲੜ ਸਾਹਿਬ ਦੀ ਜਿਹੜਾ ਕੇਸ ਕਨਸੀਡਰ ਕੀਤਾ ਜਾਏਗਾ ਨਿਊ ਫੈਕਟਸ ਦੇ ਉੱਤੇ 30 ਸਾਲ ਤੋਂ ਉੱਤੇ ਦੀ ਕਸਟਡੀ ਦੇ ਹਿਸਾਬ ਦੇ ਨਾਲ ਤੇ ਉਹਦੀ ਜਿਹੜੀ ਮਿਨਿਸਟਰਸ ਆਫ ਮੀਟਿੰਗ ਹੋਣਗੇ ਸੈਂਟੈਂਸ ਰਿਵਿਊ ਬੋਰਡ ਦੇ ਉਹ 13 ਫਰਵਰੀ 2022 ਤਰੀਕ ਨੂੰ ਅਦਾਲਤ ਦੇ ਅੱਗੇ ਰੱਖੇ ਜਾਣਗੇ ਸੋ ਸਾਨੂੰ ਬਹੁਤ ਉਮੀਦ ਹੈ ਕਿ ਜਿਹੜੀ ਨੈਕਸਟ ਸੈਂਟੈਂਸ ਰਿਵਿਊ ਬੋਰਡ ਹੋਏਗੀ ਕਿਉਂਕਿ ਦਿੱਲੀ ਸਰਕਾਰ ਨਵੀਂ ਭਾਜਪਾ ਦੀ ਬਣਨ ਤੋਂ ਬਾਅਦ ਭੁੱਲੜ ਸਾਹਿਬ ਦਾ ਕੇਸ ਕਿਸੇ ਸੈਂਟੈਂਸ ਰੂਬੋਰਟ ਦੀ ਮੀਟਿੰਗ ਵਿੱਚ ਕਨਸੀਡਰ ਨਹੀਂ ਹੋਇਆ ਇਹ ਪਹਿਲੀ ਵਾਰ ਹੋਏਗਾ ਕਿ ਨਵੀਂ ਸਰਕਾਰ ਦੇ ਵਿੱਚ ਬਣੇ ਹੋਏ ਸੈਂਟੈਂਸ ਰੂਬੋਰਟ ਚ ਪੁੱਲਾ ਸਾਹਿਬ ਦੀ ਜਿਹੜੀ ਵਿਹਾਈ ਦਾ ਕੇਸ ਆ ਉਹ ਕਨਸੀਡਰ ਕੀਤਾ ਜਾਏਗਾ ਤੋਂ ਅੱਜ 15 ਅਕਤੂਬਰ 2025 ਵੀ ਕੇਸ ਦੀ ਸੁਣਵਾਈ ਦੀ ਦਿੱਲੀ ਹਾਈ ਕੋਰਟ ਦੀ ਵਿਸ਼ੇਸ਼ ਅਪਡੇਟ ਪੰਜਾਬ ਲਾਈਵਸ ਵੱਲੋਂ ਦਾ ਸੈਡੂਕਲ ਜਸਪਾਲ ਸਿੰਘ ਮੰਜਪੁਰ ਸਿੱਖ ਲੀਗਲ ਅਸਿਸਟੈਂਟ ਬੋਰਡ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਪਟੀਸ਼ਨ ਪਾਈ ਗਈ ਆ ਸੋ ਸਾਰੀਆਂ ਸੰਗਠਾ ਦਾ ਧੰਨਵਾਦ ਉਮੀਦ ਕਰਦੇ ਆਂ ਵੀ ਨੈਕਸਟ ਜਿਹੜੀ ਵੀ ਆਉਂਦੇ ਦਿਨਾਂ 'ਚ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਹੋਏਗੀ ਉਹ 'ਚ ਪੁੱਜਲ ਸਾਹਿਬ ਦੀ ਵਿਹਾਈ ਦਾ ਕੇਸ ਕਨਸੀਡਰ ਕਰਕੇ ਉਹਨਾਂ ਨੂੰ ਵਿਹਾਈ ਦਿੱਤੀ ਜਾਊਗੀ ਤੇ ਜ਼ਿਕਰਯੋਗ ਆ ਵੀ ਸੈਂਟੈਂਸ ਰਿਵਿਊ ਬੋਰਡ ਹਰੇਕ 3 ਮਹੀਨੇ ਦੇ ਬਾਅਦ ਜਿਹੜਾ ਬੁਲਾਉਣਾ ਜ਼ਰੂਰੀ ਆ ਤੇ ਮੇਰੀ ਆਨਲਾਈਨ ਜਾਣਕਾਰੀ ਦੇ ਮੁਤਾਬਕ ਮਈ 200 25 ਤੋਂ ਬਾਅਦ ਸੈਂਟੈਂਸ ਨੂੰ ਬੋਲਦੀ ਕੋਈ ਮੀਟਿੰਗ ਅਜੇ ਤੱਕ ਨਹੀਂ ਹੋਈ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਨੂੰ ਵਧੀਆ ਖਬਰ ਜਿਹੜੀ ਮੇਰੇ ਪੁੱਤਰ ਸਾਹਿਬ ਪੱਕੀ ਜਾਈ ਹੋ ਕੇ ਆਪਣੇ ਘਰੋਂ ਜਲਦੀ ਕਲਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਹਕਮਤ